ਜਿਹੜੇ ਲੋਕਾਂ ਨੂੰ ਬੜੇ ਚਿਰ ਤੋਂ ਉਮੀਦ ਸੀ ਕਿ ਸਿੱਧੂ ਦੇ ਘਰ ਉਹ ਦਿਨ ਕਦੋਂ ਆਉਣਗੇ ਜਦੋਂ ਫੇਰ ਬੱਚਾ ਕੋਈ ਜਨਮ ਲਵੇਗਾ। ਸਿੱਧੂ ਦੇ ਘਰ ਫੇਰ ਸਿੱਧੂ ਨੇ ਜਾਣੀ ਕਿ ਜਨਮ ਲਿਆ। ਸਿੱਧੂ ਨੂੰ ਪਿਆਰ ਕਰਨ ਵਾਲੇ ਸਿੱਧੂ ਦੀ ਸਮਾਧ ਤੇ ਪਹੁੰਚੇ ਹੋਏ ਨੇ। ਲੋਕ ਬੜੇ ਜਾਣੀ ਕਿ ਆਏ ਹੋਏ ਨੇ, ਦੂਰ ਦਰਾਡਿਆਂ ਤੋਂ ਪਹੁੰਚੇ ਹੋਏ ਨੇ। ਜਾਣੀ ਕਿ ਇੱਧਰ ਸਮਾਧ ਬਣੀ ਹੋਈ ਹੈ ਸਿੱਧੂ ਦੀ, ਜਾਣੀ ਕਿ ਹੁਣ ਇੱਥੇ ਪ੍ਰੋਪਰ ਕੰਮ ਕਰ ਚੱਲ ਰਿਹਾ, ਜਿਹੜਾ ਕਿ ਉਸਾਰੀ ਦਾ ਕੰਮ ਆ, ਚਾਰ ਦੀਵਾਰੀ ਦਾ ਕੰਮ ਚੱਲ ਰਿਹਾ। ਜਾਣੀ ਕਿ ਲੋਕ ਇੱਥੇ ਆ ਰਹੇ ਨੇ, ਫੋਟੋਆਂ ਖਿਚਾ ਰਹੇ ਨੇ ਸਿੱਧੂ ਨੂੰ ਜਿਹੜੇ ਪਿਆਰ ਕਰਨ ਵਾਲੇ ਆ। ਜਾਣੀ ਕਿ ਅੱਜ ਉਹਨਾਂ ਦੇ ਘਰ ਸਿੱਧੂ ਦੇ ਪਰਿਵਾਰ ਨੂੰ ਵਧਾਈਆਂ ਦੇਣ ਪਹੁੰਚੇ ਸੀ ਤੇ ਇੱਥੇ ਹੋਰ ਵੀ ਕੋਈ ਬੀਬੀਆਂ ਵੀ ਪਹੁੰਚੀਆਂ, ਸਾਡੀਆਂ ਭੈਣਾਂ ਵੀ ਆਈਆਂ। ਪੁੱਛਾਂਗੇ ਕਿਹੜੇ ਪਿੰਡ ਤੋਂ ਆਈਆਂ। ਮਾਤਾ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜੇ ਪਿੰਡ ਤੋਂ ਆਏ?
ਰੱਲੇ ਤੋਂ ਆਈ ਜੀ।
ਰੱਲੇ ਤੋਂ। ਅੱਜ ਸਿੱਧੂ ਦੇ ਘਰ ਫਿਰ ਇੱਕ ਬੱਚੇ ਨੇ ਜਨਮ ਲਿਆ, ਜਿਹੜੇ ਬੜੇ ਚਿਰ ਤੋਂ ਲੋਕਾਂ ਨੂੰ ਉਡੀਕ ਸੀ, ਉਮੀਦ ਸੀ ਕਿ ਸਿੱਧੂ ਫੇਰ ਵਾਪਸੀ ਕਰੇਗਾ ਘਰ, ਫੇਰ ਜਨਮ ਲਏਗਾ। ਕੀ ਲੱਗਦਾ, ਸਿੱਧੂ ਨੇ ਆਪਦੇ ਘਰੇ ਫੇਰ ਜਨਮ ਲਿਆ?
ਹਾਂ ਲਿਆ, ਹਾਂ ਲਿਆ ਵੀ, ਹਾਂ ਠੀਕ ਹੈ।
ਕੀ ਕਹਿਣਾ ਚਾਹੁੰਦੇ ਤੁਸੀਂ ਅੱਜ?
ਅਸੀਂ ਸੁਨੇਹਾ ਦਿੰਦੇ ਹਾਂ ਵੀ ਬਹੁਤ ਵਧੀਆ ਹੋਇਆ, ਪਰਮਾਤਮਾ ਨੇ ਉਹਨਾਂ ਨੂੰ ਮੋੜ ਕੇ ਦਿੱਤਾ ਜੀ।
ਜੀ।
ਹਾਂਜੀ।
ਅੱਜ ਤੁਸੀਂ ਸਮਾਧ ਤੇ ਵੀ ਪਹੁੰਚੇ ਹੋ, ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ?
ਬਹੁਤ ਵਧੀਆ ਲੱਗਦਾ ਜੀ, ਸਮਾਧ ਤੇ ਪਹੁੰਚ ਕੇ ਐਂ ਲੱਗਦਾ ਵੀ ਸਿੱਧੂ ਆਪ ਹੀ ਮਿਲ ਗਏ ਸਾਨੂੰ।
ਅੱਛਾ।
ਹਾਂਜੀ।
ਸਿੱਧੂ ਦੇ ਗਾਣੇ ਸੁਣਦੇ ਹੋ ਤੁਸੀਂ ਭੈਣ ਜੀ?
ਹਾਂਜੀ ਹਾਂਜੀ, ਵਾਧੂ ਜੀ।
ਕਿਹੜਾ ਗਾਣਾ ਵਧੀਆ ਲੱਗਦਾ ਸੀ ਤੁਹਾਨੂੰ ਜ਼ਿਆਦਾ?
ਸਾਰੇ ਵਧੀਆ ਨੇ, 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ।
ਬਾਈ ਬਾਈ ਕਹਿੰਦੇ। ਤੇ ਇੱਕ ਕਹਿੰਦਾ ਸੀ ਮਾਂ ਮੈਨੂੰ ਲੱਗਦਾ ਜਮਾ ਮੈਂ ਤੇਰੇ ਵਰਗਾ।
ਹਾਂ, ਇਹ ਵੀ ਬਹੁਤ ਵਧੀਆ ਲੱਗਦਾ ਸੀ, ਤੇਰੇ ਵਰਗਾ ਲੱਗਦਾ ਮਾਂ, ਮੈਂ ਜਮਾ ਤੇਰੇ ਵਰਗਾ ਲੱਗਦਾ।
ਮਾਤਾ, ਤੁਸੀਂ ਵੀ ਸੁਣਦੇ ਸੀ ਗਾਣੇ ਸਿੱਧੂ ਦੇ?
ਹਾਂ, ਸੁਣਦੇ ਸੀ ਬਈ।
ਘਰੇ ਬੱਚੇ ਵੀ ਕਹਿੰਦੇ ਬਹੁਤ ਗਾਣੇ ਸੁਣਦੇ ਆ।
ਬਹੁਤ ਸੁਣਦੇ ਸੀ, ਹਾਂ ਸੁਣਦੇ ਸੀ ਗਾਣੇ ਬਹੁਤ। ਹੁਣ ਇੱਥੇ ਆ ਕੇ ਸਾਨੂੰ ਐ ਹੋ ਗਿਆ ਵੀ ਇਹੀ ਮਿਲ ਗਿਆ ਸਾਨੂੰ ਤਾਂ।
ਜੀ। ਲੋਕਾਂ ਦੇ ਦਿਲ 'ਚ ਇਹ ਸੀ ਕਿ ਸਿੱਧੂ ਫੇਰ ਜਨਮ ਲਵੇ, ਫੇਰ ਆਵੇ, ਜਾਣੀ
ਵੀਰੇ ਅਰਦਾਸਾਂ ਦੀਆਂ ਸੱਚੇ ਪਾਤਸ਼ਾਹ ਨੇ ਅਰਦਾਸ ਪੂਰੀ ਕਰਤੀ।
ਜੀ।
ਹਾਂ, ਪੂਰੀ ਕਰਤੀ, ਵਾਪਸ ਦੇਤਾ ਸਿੱਧੂ ਮੋੜ ਕੇ। ਹਾਂ।
ਲੋਕ ਕਹਿੰਦੇ ਸੀ ਜਿਹੜੇ ਮਾਂ ਪਿਓ ਦੇ ਜਾਣੀ ਕਿ ਚਾਅ ਲਾਡ ਅਧੂਰੇ ਰਹਿ ਗਏ, ਉਹਨਾਂ ਨੂੰ ਕੌਣ ਪੂਰਾ ਕਰੇ?
ਜੋਗੇ ਹੋ ਗਏ, ਜਿਉਣ ਜੋਗੇ ਹੋ ਗਏ। ਹਾਂ, ਜਿਉ ਨਹੀਂ ਸੀ ਸਕਦੇ ਨਹੀਂ। ਵਾਹਿਗੁਰੂ ਦਾ ਸ਼ੁਕਰ ਹੈਗਾ, ਹਾਂ, ਸ਼ੁਕਰ ਹੈ ਵਾਹਿਗੁਰੂ ਦਾ।
ਸਾਡੀਆਂ ਭੈਣਾਂ ਪਹੁੰਚੀਆਂ ਨੇ, ਸਾਡੇ ਵੀਰ ਵੀ ਪਹੁੰਚੇ ਨੇ, ਇੱਧਰ ਪੁੱਛਾਂਗੇ। ਬਾਈ, ਕਿਹੜੇ ਪਿੰਡੋਂ ਆਏ ਆ?
ਮੇਰਾ ਪਿੰਡ ਹੀ ਮੋਗੇ ਜ਼ਿਲ੍ਹੇ ਚ ਲੰਡੇ ਪਿੰਡ ਜੀ।
ਜੀ।
ਲੰਡੇ ਰੋਡੇ।
ਜੀ।
ਹਾਂਜੀ, ਅੱਜ ਆਏ ਸੀ ਇੱਥੇ ਨੇੜੇ ਤੇ ਇਹ ਹੋਇਆ ਕਿ ਚਲੋ ਪਰਮਾਤਮਾ ਨੇ ਜੋ ਵੀ ਅੱਜ ਉਹਨਾਂ ਘਰ ਚੀਜ਼ ਦਿੱਤੀ ਹੈ, ਬਹੁਤ ਵਧੀਆ।
ਜੀ।
ਚਲੋ ਸਿੱਧੂ ਤਾਂ ਸਿੱਧੂ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਛੋਟਾ ਵੀਰ ਅੱਜ ਆਇਆ ਆ ਤੇ ਮਾਤਾ ਪਿਤਾ ਦੀ ਜ਼ਿੰਦਗੀ ਸੌਖੀ ਹੋਈ ਥੋੜ੍ਹੀ।
ਜੀ।
ਵਧੀਆ ਲੱਗਦਾ, ਬਾਈ ਨੂੰ ਸੁਣਦੇ ਰਹੇ ਆ, ਪਿਆਰ ਸੀਗਾ ਤਾਂ ਹੀ ਅੱਜ ਆਏ।
ਕੋਈ ਦੋ ਲਾਈਨਾਂ ਸੁਣਾ ਦਿਓ ਕਿਸੇ ਦੀਆਂ, ਕੋਈ ਗਾਣਾ ਆਉਂਦਾ ਹੋਵੇ ਸੁਣ, ਦੋ ਲਾਈਨਾਂ ਸਿਰਫ।
ਕਦੇ ਸੂਰਜ ਵਾਂਗੂ ਤਪਦਾ, ਸੂਰਜ ਵਾਂਗੂ ਤਪਦਾ, ਕਦੇ ਸ਼ਾਂਤ ਸਵੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ।
ਬਸ। ਤੇ ਹੋਰ ਕੀ ਕਹਿਣਾ ਚਾਹੁੰਦੇ ਤੁਸੀਂ?
ਬਸ ਇਹ ਜੋ ਵੀ ਅੱਜ ਵਧਾਈਆਂ ਮਾਂ ਪਿਓ ਨੂੰ ਵੀ, ਸਾਰਿਆਂ ਨੂੰ ਹੀ, ਬਾਕੀ ਜੋ ਜਿੰਨਾ ਵੀ ਵਧੀਆ ਹੋਵੇ।
ਲੋਕਾਂ ਨੇ ਦੁਆਵਾਂ ਕੀਤੀਆਂ ਕਿ ਸਿੱਧੂ ਦੇ ਘਰ ਫਿਰ ਇੱਕ ਪੁੱਤਰ ਦੀ ਵਾਪਸੀ ਹੋਵੇ, ਯਾਨੀ ਕਿ ਉਹ ਵਾਪਸੀ ਹੋਈ ਹੈ। ਇੱਧਰ ਸਾਡੀਆਂ ਭੈਣਾਂ ਪਹੁੰਚੀਆਂ ਨੇ, ਸਾਡੀਆਂ ਮਾਵਾਂ ਪਹੁੰਚੀਆਂ ਨੇ, ਸਾਡੇ ਵੀਰ ਪਹੁੰਚੇ ਨੇ। ਲੋਕਾਂ ਦੇ ਦੁਆਵਾਂ ਸੀ ਕਿ ਇਹ ਸਿੱਧੂ ਦੇ ਘਰ ਫਿਰ ਖੁਸ਼ੀਆਂ ਆਉਣ, ਯਾਨੀ ਕਿ ਉਹ ਖੁਸ਼ੀਆਂ ਅੱਜ ਆਈਆਂ। ਲੋਕ ਬੜੀ ਬੜੀ ਦੂਰ ਤੋਂ ਯਾਨੀ ਕਿ ਸਿੱਧੂ ਦੇ ਪਰਿਵਾਰ ਨੂੰ ਵਧਾਈਆਂ ਦੇਣ ਪਹੁੰਚੇ ਨੇ। ਅਸੀਂ ਸਮਾਧ ਤੇ ਪਹੁੰਚੇ ਹਾਂ, ਹੋਰ ਵੀ ਲੋਕ ਵੀ ਬੜੇ ਸਮਾਧ ਤੇ ਪਹੁੰਚੇ ਨੇ। ਸਿੱਧੂ ਦੇ ਯਾਨੀ ਕਿ ਪਿੰਡ ਦੇ ਵਿੱਚ ਮੇਲਾ ਲੱਗਿਆ। ਇੱਥੇ ਇੱਕ ਗੱਲ ਇਹ ਵੀ ਕਰਨੀ ਜ਼ਰੂਰੀ ਹੈ ਕਿ ਸਿੱਧੂ ਦੇ ਪਿੰਡ ਦੇ ਵਿੱਚ ਯਾਨੀ ਕਿ ਲੋਕਾਂ ਨੂੰ ਰੁਜ਼ਗਾਰ ਬਹੁਤ ਮਿਲਿਆ। ਰੁਜ਼ਗਾਰ ਕਿ ਛੋਟੇ ਛੋਟੇ ਬੱਚੇ, ਸਾਡੀਆਂ ਬਜ਼ੁਰਗ ਮਾਤਾ, ਸਾਡੇ ਬਜ਼ੁਰਗ ਜਿਹੜੇ ਵੱਡੇ ਉਮਰ ਦੇ ਯਾਨੀ ਕਿ ਕੰਮਕਾਰ ਕਰ ਨਹੀਂ ਸਕਦੇ, ਯਾਨੀ ਕਿ ਉਹਨਾਂ ਨੂੰ ਇਸ ਵਕਤ ਰੁਜ਼ਗਾਰ ਮਿਲਿਆ। ਰੁਜ਼ਗਾਰ ਕੀ ਮਿਲਿਆ ਹੋਇਆ? ਜਿਵੇਂ ਸਿੱਧੂ ਦੇ ਯਾਨੀ ਕਿ ਪੋਸਟਰ, ਸਟਿੱਕਰ, ਛੱਲੇ, ਟੀ-ਸ਼ਰਟਾਂ ਵੇਚਣੀਆਂ। ਜਿਵੇਂ ਸਾਡੀ ਇੱਕ ਮਾਤਾ ਬੈਠੀ ਹੈ, ਇਹ ਬਜ਼ੁਰਗ ਆ ਵਿਚਾਰੀ, ਇਹ ਕੰਮ ਨਹੀਂ ਕਰ ਸਕਦੀ, ਯਾਨੀ ਕਿ ਇਹ ਆਹ ਸਟਿੱਕਰ ਛੱਲੇ ਵੇਚ ਕੇ ਯਾਨੀ ਕਿ ਆਪਦਾ ਜੂਨ ਗੁਜ਼ਾਰਾ ਕਰਦੇ ਆ। ਮਾਤਾ ਜੀ, ਕਿਵੇਂ ਲੱਗਦਾ ਅੱਜ? ਤੁਸੀਂ ਇੱਥੋਂ ਮੂਸੇ ਪਿੰਡ ਚ ਹੀ ਹੋ?
ਹਾਂ ਬਾਈ।
ਜੀ।
ਬੜਾ ਹੌਸਲਾ।
ਅੱਛਾ।
ਵਾਧੂ ਅੱਜ ਹੌਸਲਾ ਹੋਇਆ ਸਾਨੂੰ।
ਅੱਛਾ ਅੱਛਾ।
ਹਾਂ, ਬਹੁਤ ਪਿਆਰਾ ਸੀ।
ਜੀ।
ਹਾਂ, ਬਹੁਤ ਪਿਆਰਾ, ਦਿਲ ਠੰਡਾ ਅੱਜ ਹੋਇਆ।
ਜੀ ਜੀ।
ਹਾਂ।
ਕਿਹੜੇ ਪਿੰਡੋਂ ਆ ਵੀਰ ਜੀ?
ਸੁਨਾਮ ਤੋਂ ਆਇਆ ਜੀ ਬਾਈ ਜੀ।
ਸੁਨਾਮ ਤੋਂ। ਕਿਵੇਂ ਲੱਗਦਾ ਅੱਜ ਸਿੱਧੂ ਦੇ ਘਰ ਖੁਸ਼ੀਆਂ ਫੇਰ ਆਈਆਂ?
ਬਹੁਤ ਵਧੀਆ ਲੱਗਿਆ ਜੀ ਸਾਨੂੰ ਤਾਂ। ਬਹੁਤ ਵਧੀਆ ਲੱਗਿਆ ਜੀ, ਬਹੁਤ ਖੁਸ਼ੀ ਹੋਈ ਦੁਬਾਰੇ ਸਿੱਧੂ ਸਾਹਿਬ ਆ ਗਏ।
ਜੀ।
ਹਾਂਜੀ।
ਸਤਿ ਸ੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਵੇਂ ਲੱਗਦਾ ਸਿੱਧੂ, ਹਾਂ, ਸਿੱਧੂ ਦੇ ਘਰ ਫੇਰ ਖੁਸ਼ੀਆਂ ਜਿਹੜੀਆਂ ਆਈਆਂ, ਪੁੱਤਰ ਦੀ ਫੇਰ ਵਾਪਸੀ ਹੋਈ ਆ?
ਚੰਗਾ, ਵਧਾਈਆਂ ਬਾਈ ਤੁਹਾਨੂੰ।
ਸੋਨੂੰ ਵੀ ਮਾਤਾ ਜੀ ਵਧਾਈਆਂ ਬਹੁਤ ਬਹੁਤ ਜੀ।
ਸਾਨੂੰ ਬੇਹੱਦ ਖੁਸ਼ੀ ਬਾਈ ਜੀ, ਬਹੁਤ ਜ਼ਿਆਦਾ ਵੀ ਮੁੜ ਕੇ ਛੋਟਾ ਵੀਰ ਆ ਗਿਆ।
ਜੀ।
ਬਹੁਤ ਖੁਸ਼ੀ ਹੋਈ।
ਜੀ।
ਪਰ ਅਸੀਂ ਅੰਦਰੋਂ ਬਿਆਨ ਨਹੀਂ ਕਰ ਸਕਦੇ।
ਜੀ, ਜਿਵੇਂ ਕਹਿੰਦੇ ਹੁੰਦੇ ਆ ਪ੍ਰਮਾਤਮਾ ਦੇ ਘਰ ਦੇਰ ਹੈਗੀ ਆ, ਨੇਰ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ।
ਵੱਡੀ ਉਮਰ ਕਰੇ ਪਰਮਾਤਮਾ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਤੂੰ ਸਾਡਾ।
ਮੈਂ ਕਹਿੰਦੀ ਹਾਂ, 200 ਸਾਲ ਦੀ ਉਮਰ ਹੋਵੇ ਇਸ ਬੱਚੇ ਦੀ। ਆ ਵੀਰੇ, ਇੱਕ ਗੱਲ ਦਾ ਤੁਸੀਂ ਜ਼ਰੂਰ ਧਿਆਨ ਰੱਖਿਓ ਵੀ ਜਿਹੜੀ ਅੰਦਰ ਇੰਨੀ ਜਨਤਾ ਜਾ ਰਹੀ ਹੈ, ਉਹਨਾਂ ਨੂੰ ਅੰਦਰ ਨਾ ਜਾਣ ਦਿੱਤਾ ਜਾਵੇ।
ਜੀ ਨਹੀਂ, ਉਹ ਤਾਂ ਅਜੇ ਤੱਕ ਬਹੁਤ ਸਿਕਿਉਰਿਟੀ ਲੱਗੀ ਹੋਈ ਹੈ, ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਯਾਨੀ ਕਿ ਸਿਰਫ ਜਿਹੜੇ ਉਹਨਾਂ ਦੇ ਮੋਹਤਬਾਰ ਬੰਦੇ ਆ, ਜਿਹੜੇ ਮੋਢੀ ਬੰਦੇ ਆ, ਪਰਿਵਾਰ ਨਾਲ ਜੁੜੇ ਹੋਏ ਆ, ਉਹੀ ਬੰਦੇ ਅੰਦਰ ਜਾਂਦੇ ਆ, ਹਰੇਕ ਬੰਦੇ ਨੂੰ ਅੰਦਰ ਨਹੀਂ ਜਾਣ ਦਿੱਤਾ।
ਪਰ ਵੀਰੇ, ਕਿਸੇ ਦੇ ਉਹਨਾਂ ਨੂੰ ਕਹੋ ਇਤਬਾਰ ਨਹੀਂ ਕਰਨਾ।
ਉਹ ਪਤਾ
ਨਹੀਂ, ਉਹ ਤੁਹਾਡੀ ਗੱਲ ਵੀ ਸਹੀ ਆ, ਅੰਦਰ ਸਿਕਿਉਰਿਟੀ ਲੱਗੀ ਹੋਈ ਹੈ ਬਹੁਤ।
ਅਸੀਂ ਹੁਣ ਹੀ ਦੇਖ ਕੇ ਆਏ ਆ, ਪਰ ਦੁਨੀਆ ਬੇਹੱਦ ਜਾ ਰਹੀ ਹੈ, ਪਰ ਕਿਸੇ ਦੇ ਕਹੇ ਭਰੋਸਾ ਨਹੀਂ ਕਰਨਾ।
ਮੈਂ ਤੁਹਾਡੀ ਗੱਲ ਵੀ ਸਮਝਦੇ ਆ, ਯਾਨੀ ਕਿ ਅਜੇ ਤੱਕ ਕਹਿੰਦੇ ਨਾ ਉਹ
ਪਹਿਲਾਂ ਜਾਰ ਮਾਰ ਹੋ ਗਈ ਵੀਰੇ ਉਹਨਾਂ ਨਾਲ।
ਜੀ।
ਹਾਂਜੀ, ਬਸ ਵੀਰੇ ਚਲੋ ਇੰਨਾ ਕਹਿੰਦੇ ਹੋਏ ਪਟਿਆਲੇ ਤੋਂ ਚੱਲ ਕੇ ਆਏ ਬਾਈ ਜੀ ਅਸੀਂ।
ਅੱਛਾ, ਚਲੋ ਤੁਹਾਡਾ ਵੀ ਪਿਆਰ ਸੀ ਪਰਿਵਾਰ ਨਾਲ, ਤੁਹਾਨੂੰ ਪਤਾ ਲੱਗਾ ਜਦੋਂ ਖੁਸ਼ੀ ਆਈ ਹੈ ਘਰੇ ਤੇ ਤੁਸੀਂ ਵੀ ਇੱਥੇ ਪਹੁੰਚੇ ਹੋ ਪਰਿਵਾਰ ਦੇ ਨਾਲ ਖੁਸ਼ੀ ਸਾਂਝੀ ਕਰਨ।
ਹਾਂਜੀ ਹਾਂਜੀ, ਬਹੁਤ।
ਇਹਨਾਂ ਦੀ ਮਾਤਾ ਨਹੀਂ ਆ ਪੁੱਤ।
ਪਰ ਅਸੀਂ ਅੱਜ ਨਿੰਮ ਲੈ ਕੇ ਆਉਣਾ ਸੀ, ਪਰ ਲੈ ਕੇ ਨਹੀਂ ਆਏ ਹਜੇ ਅਸੀਂ।
ਅੱਛਾ, ਫਿਰ ਹੁਣ ਨਿੰਮ ਕਦੋਂ ਲੈ ਕੇ ਆਉਂਗੇ?
ਬੰਨਣ ਵਾਸਤੇ। ਜਦੋਂ ਛੋਟਾ ਵੀਰ ਆ ਗਿਆ।
ਆਰਡਰ ਹੋ ਗਿਆ ਪੁੱਤ।
ਅੱਛਾ।
ਉਦੋਂ ਬੰਨ ਕੇ ਜਾਵਾਂਗੇ ਪੱਕਾ।
ਅੱਛਾ।
ਹਾਂਜੀ।
ਸਰੀ ਬੰਨ ਕੇ ਜਾਓਗੇ ਪੱਕਾ ਜੀ। ਚਲੋ ਬੰਨਣਾ ਵੀ ਚਾਹੀਦਾ ਕਿਉਂਕਿ ਆਪਾਂ ਨੂੰ ਇੱਕ ਉਡੀਕ ਸੀ ਲੰਮੇ ਸਮੇਂ ਤੋਂ, ਯਾਨੀ ਕਿ ਸਿੱਧੂ ਦੇ ਘਰ ਇੱਕ ਯਾਨੀ ਕਿ ਪੁੱਤਰ ਜਨਮ ਲਵੇ ਤੇ ਅਸੀਂ ਵੀ ਖੁਸ਼ੀਆਂ ਮਨਾਈਏ, ਸਾਰਿਆਂ ਨੂੰ ਸੀਗਾ ਇਹ।
ਹਾਂਜੀ ਹਾਂਜੀ, ਪੱਕਾ ਬਾਈ ਜੀ, ਅਸੀਂ ਆਵਾਂਗੇ ਤੇ ਨਿੰਮ ਬੰਨ ਕੇ ਜਾਵਾਂਗੇ।
ਜੀ, ਓਕੇ। ਸਾਡੀ ਭੈਣ ਨੂੰ ਇੰਨੀ ਖੁਸ਼ੀ ਹੈ, ਯਾਨੀ ਕਿ ਇਹ ਕਹਿੰਦੀ ਵੀ ਜਦੋਂ ਹੁਣ ਕਿਤੇ ਛੋਟਾ ਵੀਰ ਘਰੇ ਆਊਗਾ ਤੇ ਅਸੀਂ ਸਰੀ ਬੰਨ ਕੇ ਜਾਵਾਂਗੇ। ਸਾਡੇ ਕੋਲ ਮਾਤਾ ਵੀ ਆ ਗਈਆਂ। ਮਾਤਾ, ਕਿਵੇਂ ਲੱਗਦਾ ਅੱਜ ਸਿੱਧੂ ਦੇ ਪਰਿਵਾਰ ਨੂੰ, ਯਾਨੀ ਕਿ ਘਰੇ ਇੱਕ ਵੀਰ ਸਾਡਾ ਹੋਰ ਆ ਗਿਆ?
ਬਹੁਤ ਵਧੀਆ ਲੱਗਦਾ ਬਈ, ਬਹੁਤ ਵਧੀਆ ਲੱਗਦਾ। ਬਹੁਤ ਖੁਸ਼ੀ ਹੋਈ ਹੈ, ਸਾਰੀ ਦੁਨੀਆ ਨੂੰ ਖੁਸ਼ੀ ਹੋਈ ਹੈ।
ਸੱਚੇ ਪਾਤਸ਼ਾਹ ਸਭ ਦੀ
ਵਿਚਾਰਾ ਮਹਾਰਾਜ ਸਭ ਦੀ ਸੁਣੇ ਜਿਵੇਂ ਇਹਨਾਂ ਦੀ ਸੁਣੀ ਹੈ।
ਜੀ, ਕਿਹੜੇ ਪਿੰਡ ਤੋਂ ਆਏ ਆ?
ਲੇਲ ਕਲਾਂ ਤੋਂ ਜੀ।
ਅੱਛਾ, ਜਦੋਂ ਤੁਹਾਨੂੰ ਕਦੋਂ ਕਦੋਂ ਪਤਾ ਲੱਗਦਾ ਵੀ ਅੱਜ ਸਿੱਧੂ ਦੇ ਘਰ ਇੱਕ ਜਾਣੀ ਕਿ ਬੱਚੇ ਨੇ ਜਨਮ ਲਿਆ?
ਬਹੁਤ ਖੁਸ਼ੀ ਹੋਈ ਹੈ ਜੀ, ਬਹੁਤ ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਅੱਛਾ।
ਪਤਾ ਲੱਗਾ ਸਾਨੂੰ।
ਅੱਜ ਪਤਾ ਲੱਗਿਆ ਹੈ ਜੀ।
ਜੀ ਜੀ, ਘਰੇ ਜਾਏ?
ਹਾਂਜੀ, ਜਾਏ ਜਾਏ ਆਈ ਜੀ ਘਰੇ।
ਜੀ, ਕਿ ਤੁਸੀਂ ਵੀ ਸਰੀਂ ਬੰਨੋਗੇ ਜਿਵੇਂ ਸਾਡੀ ਭੈਣ ਕਹਿੰਦੀ ਵੀ ਅਸੀਂ ਸਰੀਂ ਬੰਨ ਕੇ ਜਾਵਾਂਗੇ ਜਦੋਂ ਹੁਣ ਆਏ ਨਾ ਕਿਤੇ, ਜਦੋਂ ਘਰੇ ਆ ਗਿਆ ਵੀਰ, ਅਸੀਂ ਸਰੀਂ ਬੰਨ ਕੇ ਜਾਣਾ ਉੱਥੇ ਜਾਣੀ ਕਿ ਮੂਸੇ ਦੇ ਜਾਣੀ ਕਿ ਹਵੇਲੀ ਦੇ ਅੱਗੇ।
ਠੀਕ ਹੈ ਜੀ, ਠੀਕ ਹੈ।
ਚਲੋ ਠੀਕ ਹੈ, ਹਰੇਕ ਦੀ ਅੱਡੋ ਅੱਡੀ ਭਾਵਨਾ ਹੁੰਦੀ ਹੈ।
ਹਾਂ, ਹੁੰਦੀ ਹੈ ਜੀ, ਹੁੰਦੀ ਹੈ।
ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕਿਹੜੇ ਪਿੰਡ ਤੋਂ ਆ ਗਏ?
ਰੌਂਤਾ ਪਿੰਡ ਆ ਜੀ।
ਕਿਵੇਂ ਲੱਗਿਆ ਅੱਜ ਖੁਸ਼ੀ ਨੂੰ ਵੇਖ ਕੇ?
ਬਹੁਤ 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 ਖੁਸ਼ੀ ਹੈ ਵੀਰੇ ਮਨ ਨੂੰ ਆਉਂਦੇ ਨੂੰ, ਤੇ ਮਨ ਨੂੰ ਸਕੂਨ ਵੀ ਮਿਲਦਾ ਤੇ ਬਹੁਤ ਖੁਸ਼ੀ ਵਾਲੀ ਗੱਲ ਆ।
ਜੀ,
ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਜੀ, ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ਼੍ਰੀ ਅਕਾਲ।
ਕਿਵੇਂ ਲੱਗਦਾ ਫਿਰ ਅੱਜ ਤੁਸੀਂ ਪਹੁੰਚੇ ਹੋ, ਜਿਹੜੀ ਲੰਮੇ ਸਮੇਂ ਤੋਂ ਸਾਨੂੰ ਉਡੀਕ ਸੀ ਮੂਸੇ ਵਾਲੇ ਦੇ ਪਰਿਵਾਰ ਦੇ ਘਰੇ ਇੱਕ ਖੁਸ਼ੀ ਆਵੇ, ਖੁਸ਼ੀ ਆਈ ਅੱਜ?
ਹਾਂਜੀ, ਖੁਸ਼ੀ ਆਈ ਅੱਜ ਬਹੁਤ, ਸਾਨੂੰ ਬਹੁਤ ਖੁਸ਼ੀ ਹੋਈ ਹੈ ਜੀ ਸਾਨੂੰ। ਅਸੀਂ ਸਵੇਰ ਦੇ ਕਹੀ ਜਾਂਦੇ ਵੀ ਜਾਈਏ ਜਾਈਏ।
ਅੱਛਾ।
ਵੀ ਹਾਂਜੀ, ਉੱਥੇ ਦੇਖ ਕੇ ਆਈਏ ਸਾਰਾ ਕੁਝ।
ਜੀ।
ਹਾਂਜੀ।
ਕੌਣ ਕੌਣ ਆਇਆ ਪਰਿਵਾਰ ਚੋਂ?
ਪਰਿਵਾਰ ਸਾਰਾ ਹੀ ਆਇਆ ਜੀ ਅਸੀਂ।
ਅੱਛਾ, ਸਾਰਾ ਪਰਿਵਾਰ ਆਇਆ।
ਹਾਂਜੀ, ਸਾਰਾ ਪਰਿਵਾਰ ਹੀ ਆਇਆ। ਬਹੁਤ ਬਹੁਤ ਮੁਬਾਰਕਾਂ ਜੀ। ਬਹੁਤ ਬਹੁਤ ਸਾਨੂੰ ਖੁਸ਼ੀ ਹੋਈ ਹੈ।
ਯਾਨੀ ਕਿ ਫਿਰ ਬੱਚਿਆਂ ਨੇ ਘਰੇ ਕਿਹਾ ਤੇ ਤੁਸੀਂ ਕਿਹਾ ਜਾਂ ਮਾਤਾ ਨੇ ਕਿਹਾ ਵੀ ਆਪਾਂ ਚੱਲਣਾ?
ਸਾਰਿਆਂ ਨੇ ਹੀ ਕਿਹਾ ਜੀ, ਬੱਚਿਆਂ ਤੋਂ ਲੈ ਕੇ ਵੱਡਿਆਂ ਨੂੰ ਪੂਰੀ ਖੁਸ਼ੀ ਸੀਗੀ ਜੀ। ਸਾਰਿਆਂ ਦਾ ਹੀ ਸਵੇਰ ਤੋਂ ਮਨ ਪੂਰਾ ਖੁਸ਼ ਸੀਗਾ ਜੀ। ਤੇ ਸਭ ਨੇ ਕਿਹਾ, ਕਹਿੰਦੇ ਵੀ ਜਾ ਕੇ ਆਉਣਾ ਇੱਕ ਵਾਰ, ਤਾਂ ਬਿਲਕੁਲ ਸਾਡਾ ਵੀ ਮਨ ਸੀ ਸਾਰਿਆਂ ਦਾ ਆਉਂਦਾ ਜੀ। ਤੇ ਸਾਨੂੰ ਆ ਕੇ ਇੱਥੇ ਬਹੁਤ ਸਕੂਨ ਮਿਲਿਆ ਜੀ।
ਜੀ, ਹੋਰ ਕੀ?
ਹਾਂਜੀ ਜੀ, ਬਸ ਠੀਕ ਹੈ ਜੀ, ਬਹੁਤ ਵਧੀਆ।
ਓਕੇ। ਵੇਖੋ, ਹਰੇਕ ਬੰਦੇ ਨੂੰ ਜਾਣੀ ਕਿ ਖੁਸ਼ੀ ਆ, ਹਰੇਕ ਮਾਤਾ ਨੂੰ ਖੁਸ਼ੀ ਆ, ਹਰੇਕ ਭਰਾ ਨੂੰ ਖੁਸ਼ੀ ਆ, ਕਿਉਂਕਿ ਲੰਮੇ ਸਮੇਂ ਤੋਂ ਜਾਣੀ ਕਿ ਉਡੀਕ ਸੀ ਇਸ ਚੀਜ਼ ਦੀ ਕਿ ਸਿੱਧੂ ਦੇ ਘਰ ਉਹ ਦਿਨ ਕਦੋਂ ਆਊਗਾ ਜਦੋਂ ਕੋਈ ਪੁੱਤਰ ਜਨਮ ਲਊਗਾ। ਜਾਣੀ ਕਿ ਅੱਜ ਪੁੱਤਰ ਨੇ ਜਨਮ ਲਿਆ ਜਾਣੀ ਕਿ ਸਿੱਧੂ ਦੇ ਘਰ, ਜਾਣੀ ਕਿ ਲੋਕਾਂ ਦੇ ਵਿੱਚ ਬੜੀ ਖੁਸ਼ੀ ਆ।